ਜੂਨ 1984 ਦੇ ਵਿੱਚ ਜੋ ਉਸ ਵੇਲੇ ਦੀ ਕਾਂਗਰਸ ਦੀ ਭਾਰਤੀ ਹਕੂਮਤ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਆਪਣੀ ਫੌਜਦਾਰ ਦੁਆਰਾ ਤੋਪਾ ਟੰਕਾ ਨਾਲ ਔਰ ਸਿੱਖਾਂ ਦੇ ਸਰਬੋੱਚ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਦੋਂ ਉਹਨੂੰ ਸ਼ਹੀਦੀਪੁਰ ਵੀ ਉਹ ਮਨਾਉਣਾ ਹੀ ਸੰਗਤ ਬੱਚੇ ਸਾਡੇ ਛੋਟੇ ਛੋਟੇ ਬੀਬੀਆਂ ਸ਼ਹੀਦ ਹੋਈਆਂ ਅੱਜ ਉਸ ਕੱਲੂ ਘਾਰੇ ਦੀ ਅਸੀਂ 41ਵਾਂ ਵਾਰ ਜਿਹੜਾ ਉਹ ਯਾਦ ਕਰ ਰਹੇ ਹਾਂ ਸਿੱਖ ਚੇਤਿਆਂ ਦੇ ਵਿੱਚ ਇਹਨੂੰ ਕੱਲੂ ਘਾਰਾ ਕਿਹਾ ਜਾਂਦਾ ਕੱਲੂ ਘਾਰੇ ਦਾ ਮਤਲਬ ਹੁੰਦਾ ਸਰਬਨਾਸ਼ ਜਦੋਂ ਕਿਸੇ ਕੌਮ ਨੂੰ ਸਰਬਨਾਸ਼ ਕਰਨ ਦੀ ਕੋਈ ਸਾਜ਼ਿਸ਼ ਹੋਵੇ ਉਹਨੂੰ ਸਿੱਖ ਰਵੈਤਾਂ ਦੇ ਵਿੱਚ ਕੱਲੂ ਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਇਹਨਾਂ ਦਿਨਾਂ ਨੂੰ ਰੰਧੀ ਦੁਨੀਆ ਤੱਕ ਸਿੱਖ ਕਦੀ ਭੁੱਲ ਨਹੀਂ ਸਕਦੇ ਸਿੱਖ ਚੇਤਿਆਂ ਦੇ ਵਿੱਚ ਇਹ ਦਿਨ ਸਦਾ ਰਹਿਣਗੇ ਦਮਦਮੀ ਟਕਸਾਲ ਦੇ 14ਵੀਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਰਨਲ ਸੁਬੇਕ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਅਤੇ ਹੋਰ ਬਿਆਨਤ ਸਿੰਘ ਲੜਦਿਆਂ ਹੋਇਆਂ ਸ਼ਹਾਦਤ ਪਾ ਗਏ ਉਹਨਾਂ ਨੇ ਗੁਰੂ ਦੇ ਉਹਨਾਂ ਬਚਨਾਂ ਨੂੰ ਸੱਚ ਕਰਕੇ ਦਿਖਾਇਆ ਮੋਹੇ ਮਰਨੇ ਦਾ ਚਾਹੂ ਹੈ ਮਰੂ ਤਾ ਹਰ ਕਾ ਦਵਾਰ ਉਹਨਾਂ ਨੇ ਇਹਨਾਂ ਗੁਰੂ ਬਚਨਾਂ ਦੀ ਵੀ ਕਮਾਈ ਕੀਤੀ 41 ਬਰੇ ਹੋ ਗਏ ਨੇ ਉਹਦੇ ਤੋਂ ਬਾਅਦ ਨਵੰਬਰ ਦੇ ਵਿੱਚ ਵੀ ਸਿੱਖਾਂ ਦਾ ਜੈਨੋਸਾਈਡ ਇਸ ਧਰਤੀ ਦੇ ਉੱਤੇ ਹੋਇਆ ਪਰ ਨਿਆਂ ਤੇ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ ਵਾ ਮਾਤਾ ਗੁਰਜੀਤ ਕੌਰ ਨੂੰ ਪਰਸੋਂ ਮਿਲਿਆ ਜਿਹਦੇ ਚਾਰ ਪੁੱਤ ਸ਼ਹੀਦ ਹੋਏ ਪਤੀ ਸ਼ਹੀਦ ਹੋਇਆ ਔਰ ਜੇਦੀ ਧੀ ਕਸ਼ੀਦ ਹੋਈ ਦੁਨੀਆ ਦੇ ਵਿੱਚ ਐਹੋ ਜੇ ਵਰਤਾਰੇ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਗੇ ਜਦੋਂ ਘਰ ਦੇ ਜਿਹੜੇ ਸੱਤ ਜੀ ਹੋਣ ਉਹਦੇ ਵਿੱਚੋਂ ਛੇ ਜੀ ਚਲੇ ਜਾਣ ਪਰ ਮਾਤਾ ਕੱਲੀ ਰਹਿ ਜਾਏ ਤੇ ਉਹ ਪਰ ਮਾਤਾ ਅੱਜ ਵੀ ਇੱਥੇ ਦਰਬਾਰ ਸਾਹਿਬ ਪ੍ਰਕਰਮਾ ਸੇਵਾ ਕਰਦੀ ਬੜੀ ਚੜ੍ਹਦੀ ਕਲਾ ਵਾਲੀ ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆਇਆ ਬੰਦੀ ਸਿੰਘਾਂ ਦੀ ਗੱਲ ਹੋਵੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਮਸਲੇ ਦੀ ਗੱਲ ਹੋਵੇ ਕੌਮ ਪਿਛਲੇ ਲੰਬੇ ਸਮੇਂ ਤੋਂ ਲੜਾਈ ਲੜ ਰਹੀ ਆ ਪਰ ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਹੋ ਕੇ ਖਾਲਸਾ ਹੀ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ ਉਹਨਾਂ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕੌਮ ਦੀ ਏਕਤਾ ਦਾ ਜ਼ਿਕਰ ਕੀਤਾ ਗੁਰੂ ਦਾ ਸੰਦੇਸ਼ ਆ ਜਿਹੜਾ ਉਹ ਇੱਕ ਤਰ ਮਿਲੋ ਮੇਰੇ ਭਾਈ ਉਹ ਗੁਰੂ ਦਾ ਸੰਦੇਸ਼ ਅਰਦਾਸ ਦੇ ਰਾਈ ਮੈਂ ਚੇਤੇ ਕਰਵਾਇਆ ਕੌਮ ਨੂੰ ਅਸੀਂ ਇੱਕ ਸਾਂਝਾ ਪਰਿਵਾਰ ਆ ਆਨੰਦਪੁਰ ਦੇ ਵਾਸੀ ਆ ਸਰਬੱਤ ਦੇ ਭਲੇ ਦੀ ਸੋਚ ਵਾਲੇ ਆ ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ ਅਸੀਂ ਵੀ ਮਾੜੇ ਮੋਟੇ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਆਂ ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਆਂ ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪੈਲ ਦਿੱਤੀ ਤੋਂ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ ਆਂ ਆਪਾਂ ਇਕੱਠੇ ਹੋਈਏ ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਹਰ ਸਾਹਮਣਾ ਕਰਦਿਆਂ ਆ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਓ ਤੋ ਪ੍ਰੇਮ ਖੇਲਨ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਅੱਜ ਸਮੁੱਚਾ ਖਾਲਸਾ ਪੰਥ ਗੁਰੂ ਨਾਨਕ ਨਾਮ ਲੇਵਾ ਸਿੱਖ ਜੂਨ 1984 ਦੇ ਵਿੱਚ ਜੋ ਉਸ ਵੇਲੇ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸਤਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਆਪਣੀ ਫੌਜਦਾਰ ਦੁਆਰਾ ਤੋਪਾ ਟੰਕਾ ਨਾਲ ਔਰ ਸਿੱਖਾਂ ਦੇ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਦੋਂ ਉਹਨੂੰ ਸ਼ਹੀਦੀਪੁਰ ਵੀ ਉਹ ਮਨਾਉਣਾ ਹੀ ਸੰਗਤ ਬੱਚੇ ਸਾਡੇ ਛੋਟੇ ਛੋਟੇ ਬੀਬੀਆਂ ਸ਼ਹੀਦ ਹੋਈਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ ਅੱਜ ਉਸ ਕੱਲੂ ਘਾਰੇ ਦੀ ਅਸੀਂ 41ਵਾਂ ਵਾਰ ਜਿਹੜਾ ਉਹ ਯਾਦ ਕਰ ਰਹੇ ਹਾਂ ਸਿੱਖ ਚੇਤਿਆਂ ਦੇ ਵਿੱਚ ਇਹਨੂੰ ਕੱਲੂ ਘਾਰਾ ਕਿਹਾ ਜਾਂਦਾ ਕੱਲੂ ਘਾਰੇ ਦਾ ਮਤਲਬ ਹੁੰਦਾ ਸਰਬਨਾਸ਼ ਜਦੋਂ ਕਿਸੇ ਕੌਮ ਨੂੰ ਸਰਬਨਾਸ਼ ਕਰਨ ਦੀ ਕੋਈ ਸਾਜ਼ਿਸ਼ ਹੋਵੇ ਉਹਨੂੰ ਸਿੱਖ ਰਵੈਤਾਂ ਦੇ ਵਿੱਚ ਕੱਲੂ ਘਾਰੇ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਇਹਨਾਂ ਦਿਨਾਂ ਨੂੰ ਰਹਿਂਦੀ ਦੁਨੀਆ ਤੱਕ ਸਿੱਖ ਕਦੀ ਭੁੱਲ ਨਹੀਂ ਸਕਦੇ ਸਿੱਖ ਚੇਤਿਆਂ ਦੇ ਵਿੱਚ ਇਹ ਦਿਨ ਸਦਾ ਰਹਿਣਗੇ ਤੇ ਨਾਲ ਹੀ ਉਸ ਵੇਲੇ ਲੱਖਾਂ ਦੀ ਫੌਜ ਦੇ ਨਾਲ 20ਵੀਂ ਸਦੀ ਦੇ ਮਹਾਨ ਸਿੱਖ ਅਮਰ ਸ਼ਹੀਦ ਫੌਮੀ ਯੋਧੇ ਦਮਦਮੀ ਟਕਸਾਲ ਦੇ 14ਵੀਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਰਨਲ ਸੁਖ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਅਤੇ ਹੋਰ ਬਿਆਨਤ ਸਿੰਘ ਲੜਦਿਆਂ ਹੋਇਆਂ ਸ਼ਹਾਦਤ ਪਾ ਗਏ ਉਹਨਾਂ ਨੇ ਗੁਰੂ ਦੇ ਉਹਨਾਂ ਬਚਨਾਂ ਨੂੰ ਸੱਚ ਕਰਕੇ ਦਿਖਾਇਆ ਮੋਹੇ ਮਰਨੇ ਦਾ ਚਾਉ ਹੈ ਮਰੂੰ ਤਾ ਹਰ ਕੈ ਦਵਾਰ ਉਹਨਾਂ ਨੇ ਇਹਨਾਂ ਗੁਰੂ ਬਚਨਾਂ ਦੀ ਵੀ ਕਮਾਈ ਕੀਤੀ ਸੂਰਾ ਸੋ ਪਹਿਚਾਨਣੀ ਹੈ ਜੋ ਲੜੈ ਦੀਨ ਕਾ ਹੇਤ ਉਰਜਾ ਪੁਰਜਾ ਕੱਟ ਮਰੇ ਕਬ ਹੂ ਨਾ ਛੱਡੈ ਖੇਤ ਅੱਜ 41 ਬਰੇ ਹੋ ਗਏ ਨੇ ਉਹਦੇ ਤੋਂ ਬਾਅਦ ਨਵੰਬਰ ਦੇ ਵਿੱਚ ਵੀ ਸਿੱਖਾਂ ਦਾ ਜੈਨੋਸਾਈਡ ਇਸ ਧਰਤੀ ਦੇ ਉੱਤੇ ਹੋਇਆ ਪਰ ਨਿਆਂ ਤੇ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ ਵਾ ਅੱਜ ਵੀ ਮੈਂ ਮਾਤਾ ਗੁਰਜੀਤ ਕੌਰ ਨੂੰ ਪਰਸੋਂ ਮਿਲਿਆ ਜਿਹਦੇ ਚਾਰ ਪੁੱਤ ਸ਼ਹੀਦ ਹੋਏ ਪਤੀ ਸ਼ਹੀਦ ਹੋਇਆ ਔਰ ਜਿਹਦੀ ਧੀ ਇੱਕ ਸ਼ਹੀਦ ਹੋਈ ਦੁਨੀਆ ਦੇ ਵਿੱਚ ਐਹੋ ਜੇ ਵਰਤਾਰੇ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਣਗੇ ਜਦੋਂ ਘਰ ਦੇ ਜਿਹੜੇ 7 ਜੀ ਹੋਣ ਉਹਦੇ ਵਿੱਚੋਂ 6 ਜੀ ਚਲੇ ਜਾਣ ਪਰ ਮਾਤਾ ਕੱਲੀ ਰਹਿ ਜੇ ਤੇ ਉਹ ਪਰ ਮਾਤਾ ਅੱਜ ਵੀ ਇੱਥੇ ਦਰਬਾਰ ਸਾਹਿਬ ਪ੍ਰਕਰਮਾ ਸੇਵਾ ਕਰਦੀ ਬੜੀ ਚੜ੍ਹਦੀ ਕਲਾ ਵਾਲੀ ਹੈ। ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਅੰਦਰੋਂ ਬੜੇ ਸਿੱਧਕ ਵਾਲੇ ਬਣਾਇਆ ਬੜੀ ਦ੍ਰਿੜਤਾ ਵਾਲੇ ਬਣਾਇਆ ਔਰ ਸਿੱਖ ਹਮੇਸ਼ਾ ਆਪਣੇ ਗੁਰੂ ਦੇ ਉੱਤੇ ਭਰੋਸਾ ਕਰਦੇ ਆ ਗੁਰੂ ਦੇ ਉੱਤੇ ਭਰੋਸਾ ਕਰਦੇ ਰਹਿਣਗੇ। ਮੈਂ ਜਿੱਥੇ ਉਹਨਾਂ ਸ਼ਹੀਦਾਂ ਨੂੰ ਕੋਟਾਂ ਨੂੰ ਕੋਟ ਪ੍ਰਣਾਮ ਕਰਦਾ ਜਿਹੜੇ ਉਦੋਂ ਸ਼ਹੀਦ ਹੋ ਗਏ ਤੇ ਨਾਲ ਹੀ ਮੈਂ ਕੌਮ ਨੂੰ ਅਪੀਲ ਕਰਦਾ ਅੱਜ ਸਮਾਂ ਵਾ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਗੁਰਮੁਖ ਵੈਸੋ ਸਫਾ ਬਿਛਾਈ ਦਾ ਜਿਹੜਾ ਸਿਧਾਂਤ ਆ ਅਸੀਂ ਗੁਰਮੁਖਾਂ ਵਾਂਗ ਬਈਏ ਸੰਵਾਦ ਕਰੀਏ ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ ਬੰਦੀ ਸਿੰਘਾਂ ਦੀ ਗੱਲ ਹੋਵੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਮਸਲੇ ਦੀ ਗੱਲ ਹੋਵੇ ਕੌਮ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਹੀ ਆ ਪਰ ਜਿੰਨਾ ਚਿਰ ਤੱਕ ਅਸੀਂ ਇੱਕ ਮੁੱਠ ਹੋ ਕੇ ਖਾਲਸਾ ਹੀ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ ਉਹਨਾਂ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕੌਮ ਦੀ ਏਕਤਾ ਦਾ ਜ਼ਿਕਰ ਕੀਤਾ ਗੁਰੂ ਦਾ ਸੰਦੇਸ਼ ਆ ਜਿਹੜਾ ਉਹ 71 ਮਿਲੋ ਮੇਰੇ ਭਾਈ ਉਹ ਗੁਰੂ ਦਾ ਸੰਦੇਸ਼ ਅਰਦਾਸ ਦੇ ਰਾਈ ਮੈਂ ਚੇਤੇ ਕਰਵਾਇਆ ਕੌਮ ਨੂੰ ਕਿਉਂਕਿ ਮੇਰੀ ਇਹ ਦਲੀ ਸਾ ਇਸ਼ਾਵਾ ਆਹੀ ਇੱਕ ਸਾਂਝਾ ਪਰਿਵਾਰ ਆ ਆਨੰਦਪੁਰ ਦੇ ਵਾਸੀ ਆ ਸਰਬੱਤ ਦੇ ਭਲੇ ਦੀ ਸੋਚ ਵਾਲੇ ਆ ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ ਅਸੀਂ ਵੀ ਮਾੜੇ ਮੋਟੇ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ 크루세이드 ਬਟਾਲੀਏ ਦੇ ਵਿੱਚ ਫੇਰ ਪੋਸਟਰ ਲੱਗੇ ਦਾਵੇ ਕੀਤੇ ਜਾ ਰਹੇ ਆ ਧਰਤੀ ਸਾਡੀ ਆ ਧਰਤੀ ਸਾਡੀ ਆ ਇਹ ਧਰਤੀ ਗੁਰੂਆਂ ਦੀ ਆ ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ ਸ਼ਹੀਦ ਕੌਮ ਦਾ ਸਰਮਾਇਆ ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋchਤਾ ਨੂੰ ਬਲੰਦ ਰੱਖਿਆ ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਆਂ ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਆਂ ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪੈਲ ਦਿੱਤੀ ਤੋਂ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ ਆਂ ਆਪਾਂ ਇਕੱਠੇ ਹੋਈਏ ਕਟੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ ਉੱਥੇ ਮੈਂ ਵੀ ਗੱਲ ਕੀਤੀ ਅਰਦਾਸ ਇਸ ਖਿੱਤੇ 'ਚ ਸਦਾ ਸ਼ਾਂਤੀ ਰਹੇ ਇਹ ਗੁਰੂਆਂ ਦਾ ਖਿੱਤਾ ਕਿਉਂਕਿ ਇਹ ਖਿੱਤਾ ਸਦੀਆਂ ਤੋਂ ਆਵਾਜ਼ ਵੀ ਰਿਆ ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ ਇੱਥੇ ਮਾਨਵਤਾ ਵਧੀ ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ ਪਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾ 19ਵੀਂ ਦਸ਼ਤब्दी ਹੁੰਨੀ ਪਾਦਸ਼ਾਹ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਉਹਨਾਂ ਨੇ ਸ਼ਹਾਦਤ ਦਿੱਤੀ ਤੋਂ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਵਤਾ ਹੋਵੇ ਉੱਥੇ ਹਮੇਸ਼ਾ ਭਾਈਚਾਰਾ ਇਤਿਫਾਕ ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਮੈਂ ਪਰਸੋਂ ਵੀ ਇਹ ਗੱਲ ਕਹੀ ਸੀ ਮੇਰਾ ਗੁਰੂ ਦੇ ਉੱਤੇ ਅਟੁੱਟ ਪ੍ਰੋਸਾ ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਆ ਗੁਰੂ ਅੱਗੇ ਸੱਚੇ ਦਿਲੋਂ ਕਰੀਏ ਪਾਤਸ਼ਾਹ ਅਰਦਾਸ ਸੁਣਦਾ ਮੈਂ ਗੁਰੂ ਦਾ ਸ਼ੁਕਰਾਨਾ ਕਰਦਾ ਅਰਦਾਸ ਸੁਣੀ ਅੱਜ ਦਾ ਇਹ ਜਿਹੜਾ 41ਵਾਂ ਕਲੂ ਘਾਰਾ ਸਾਡਾ ਜੂਨ 1984 ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਆ ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਿਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਝ ਏਲੰਗ ਗਿਆ ਸਾਰਿਆਂ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਪ੍ਰਵਾਨ ਕਰਦੇ ਆ ਉੱਥੇ ਪੂਰਨ ਸ਼ਾਂਤਮਈ ਰੱਖੀ ਔਰ ਜਦੋਂ ਮੈਂ ਅਰਦਾਸ ਕੀਤੀ ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ ਆਪਣੇ ਸ਼ੀਦਾਨੂ ਚੇਤਿਆਂ ਚ ਲਿਆਂਦਾ ਹਾਂ ਤੋਂ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂ ਘਰਾ ਦਿਨ ਲਗਾਤਾ ਮੈਂ ਗੁਰੂ ਪਾਤਸ਼ਾਹ ਦਾ ਗੁਰੂ ਖਾਲਸਾ ਪੰਥ ਦਾ ਸਮੂਚੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦਲ ਪੰਥਾ ਟਕਸਾਲਾ ਵਾਂ ਹੋਰ ਸਿੱਖ ਜਥੇਬੰਦੀਆਂ ਰਾਸੀ ਧਾਰਮਿਕ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ ਹਾਲਾਤ ਜਿਵੇਂ ਦੇ ਮਰਜ਼ੀ ਹੋਣ ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੋੜਨ ਦੀ ਭਾਵਨਾ ਨਾਲ ਬਹਿ ਜਗੇ ਅਸੀਂ ਬਹਿ ਸਕਦੇ ਆ ਅੱਜ ਅਕਾਲ ਤਖਤ ਸਾਹਿਬ ਤੋਂ ਮੈਸੇਜ ਗਿਆ ਕਿ ਸਿੱਖ ਇਕੱਠੇ ਆ ਇਕੱਠੇ ਬਹਿ ਸਕਦੇ ਆ ਤੇ ਇਦਾਂ ਹੀ ਇਕੱਠੇ ਚੱਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ ਕਾਲੀ ਦਸਤਾਨ ਤੇ ਸਜਾਈ ਹੋਈ ਹੈ ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈ ਹੈ ਬਿਲਕੁਲ ਜੀ ਮੈਂ ਆਪਣੇ ਆਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਆਂ ਕਾਲੇ ਰੰਗ ਦੀ ਜਿਹੜੀ ਦਸਤਾਰ ਆ ਕਿਉਂਕਿ ਇਹ ਰੋਜ਼ ਰੋਜ਼ ਵਜੋਂ ਸਾਈ ਜਾਂਦੇ ਦੇਖੋ ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਆ ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਸਾਡੇ ਪੰਜਾਬ ਦੀਆਂ ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸਿੱਧੀਪੁਰਬ ਵਾਲੇ ਦਿਨ ਸਿੱਧੀ ਦਿਹਾੜੇ ਤੇ ਅਟੈਕ ਕੀਤਾ ਤੇ ਸਿੱਖ ਅੱਜ ਤੁਸੀਂ ਕੋਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਾ ਹਾਂ ਠੀਕ ਆ ਅਹੀਂ ਕਦੀ ਡਰਦੇ ਨਹੀਂ ਸਿੱਖ ਅਹੀਂ ਚੜ੍ਹਦੀ ਕਲਾ ਚ ਪਰ ਅਹੀਂ ਆਪਣੇ ਸਿਧਾਂ ਨੂੰ ਪ੍ਰਣਾਮ ਕਰਦੇ ਆ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ ਉਨੂੰ ਅਸੀਂ ਆਪਣੀ ਗੱਲ ਕਰਦੇ ਆਂ ਤੇ ਇਹੀ ਇੱਕ ਹੈ ਜਿਹੜਾ ਸੁਸਾਇਮ ਮੌਕੇ ਜਦ ਪਹਿਲੀ ਵਾਰ ਸਾਬ ਜਸਨ ਸਿੰਘ ਜੀ ਨੂੰ ਸੰਦੇਸ਼ ਪੜ੍ਹਾਇਆ ਜਾਂਦਾ ਕਿ ਹੋਇਆ ਜੀ ਕਿ ਸ੍ਰੀ ਬਾਦਲ ਸਿੰਘ ਸਾਹਿਬ ਦੀ ਫਸੀਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਇਹ ਤਾਂ ਆਸਮਾਨੀ ਕਰਦੇ ਜਾ ਕੇ ਸਾਰੰਗ ਕੀ ਰੈਜੂਨਿਟੀ ਹੁੰਦੇ ਆ ਮੇਰੀ ਗੱਲ ਸੁਣੋ ਕਿ ਤੁਹਾਨੂੰ ਗੋਲਡ ਸੁਣ ਰਿਹਾ ਜੀ ਇੱਕ ਵਾਰ ਜ਼ਰੂਰ ਅਰਦਾਸ ਸੁਣੀ ਤੁਸੀਂ ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਆ ਕੌਮ ਦੇ ਨਾਮ ਤੇ ਸੰਦੇਸ਼ ਨਹੀਂ ਹੁੰਦਾ ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ ਜਦੋਂ ਆਪਾਂ ਕਿਹਾ ਕਿ ਸੱਚੇ ਪਾਤਸ਼ਾ ਤੁਹਾਡਾ ਸਿਧਾਂਤ ਆ ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ ਤੁਹਾਡਾ ਸੰਦੇਸ਼ ਆ ਹੋਏ ਇਕੱਤਰ ਮਿਲੋ ਮੇਰੇ ਭਾਈ ਇਹ ਸਿੱਖਾਂ ਦੇ ਚਿਤਿਆਂ ਦੇ ਵਿੱਚ ਰਵੇ ਅਹੀਂ ਇਕੱਤਰ ਹੋ ਜਾਈ ਸਮੇਂ ਦੀ ਨਜਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ ਗੁਰਬਾਣੀ ਨੇ ਆਖਿਆ ਹਾਰ ਪਰਿਉ ਸੁਆਮੀ ਕੈ ਦੁਆਰਾ ਦਿੱਜਿਆ ਬੁੱਧ ਬਿਵੇਕਾ ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ ਮੈਂ ਉੱਥੇ ਬੋਲਿਆ ਤੇ ਹੈ ਨਾ ਅਰਦਾਸ ਕੀਤੀ ਹੈ ਨਾ ਅੱਗੇ ਅੱਗੇ ਜੇ ਵਿਧਾਇਕ ਜੀ ਦਾ ਸਕਦੇ ਨੇ ਇਸ ਤੋਂ ਬਾਅਦ ਅਰਦਾਸ ਉਹ ਸਰਦਾਰ ਜੀ ਇਹ ਆਪੋ ਆਪਣੀ ਸੋਚ ਆ ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ ਜਿਨ੍ਹਾਂ ਨੇ ਤੁਹਾਨੂੰ ਚੈਲੰਜਸ ਆਸੀ ਸੰਦੇਸ਼ ਦੇ ਤੌਰ ਤੇ ਆਪਣੀ ਸੇਵਾ ਵਿੱਚ ਕੰਮ ਦਾ ਹੋਇਆ ਨਹੀਂ ਕੋਈ ਕਿਸੇ ਦੀ ਅਰਦਾਸ ਲਈ ਆਪਣਾ ਸੰਦੇਸ਼ ਦੇ ਤੌਰ ਤੇ ਅਰਦਾਸ ਬਿਲਕੁਲ ਜੀ ਅਰਦਾਸ ਰਾਹੀਂ ਸੰਦੇਸ਼ ਕਾਮੂਨ ਚੱਲ ਗਿਆ ਜੀ ਇਹ ਗੱਲ ਕਿਉਂ ਨਹੀਂ ਸੀ ਤੁਸੀਂ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ ਦੇਖੋ ਸਰਦਾਰ ਜੀ ਮੇਰੀ ਆਰਾਮ ਨਾਲ ਗੱਲ ਸੁਣੋ ਜੀ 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 ਇਹ ਸੱਜ ਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਆਹੀਂ ਇਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਆ ਤੇ ਮੈਂ ਪਹਿਲਾਂ ਵੀ ਕਿਹਾ ਸੀ ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ ਅਕਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ ਇੱਕ ਸਿੱਖ ਉਹ ਕਿਵੇਂ ਕਰ ਸਕਦਾ ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ ਮੈਂ ਉੱਥੇ ਕਿੰਨਾ ਚਿਰ ਰਿਹਾ ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ ਔਰ ਜੋ ਸੰਦੇਸ਼ ਵੀ ਆ ਉਹ ਆਪਰ ਅਰਦਾਸ ਦੇ ਰਹੀਂ ਗੁਰੂ ਚਰਨਾਂ ਦੇ ਰਹੀਂ ਬੇਨਤੀ ਕਰਕੇ ਸਰਦਾਰ ਜੀ ਕਿੰਨੇ ਜੋ ਵੀ ਪੱਖ ਦੇ ਮੁੱਦੇ ਆ ਕਕਾਰਾਂ ਦੀ ਗੱਲ ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ 에ਰਪੋਰਟ ਤੇ ਹਾਂ ਥੋੜੇ ਦਿਨ ਹੋਏ ਸਰਦਾਰ ਇੱਕ ਕਹਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ ਇਹ ਦੇ ਦੋਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ ਤੁਹਾਨੂੰ ਵੀ ਪਤਾ ਭਾਰਤੀ ਹਵਾ ਬਾਜੀ ਮਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ ਉਹਦੀ ਗੱਲ ਹੋਈ ਆ ਨਾ ਤਾਂ ਆਪਾਂ ਥੋੜਾ ਸਾਰਥਕ ਸੋਚੀਏ ਚੰਗਾ ਸੋਚੀਏ ਮਾਹੌਲ ਆਪਾਂ ਨੂੰ ਤੁਹਾਡੀ ਵੀ ਇਹ ਜ਼ਿੰਮੇਵਾਰੀ ਆ ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੇਪੋ ਜਾਈਗਾ ਮੈਂ ਪਿਆਰ ਮੁਰਗੀਆ ਕਰਨ ਦਾ ਅਰਦਾਸ ਤੇ ਜਿਹੜਾ ਸੰਦੇਸ਼ ਵੀ ਦੇਣਾ ਸੀ ਇਹਦੇ ਪਰਸੈਂਤੀ ਬਣ ਗਈ ਸੀ ਸਹਿਮਤੀ ਗੁਰੂ ਨੇ ਬਣਾਈ ਬੇਦਬੀਆਂ ਜਦਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ ਇੱਕ ਆਖਰੀ ਸਵਾਲ ਹੈ ਤੁਸੀਂ ਸਾਰਥਿਕ ਦੀ ਗੱਲ ਕੀਤੀ ਸੀ ਸਾਰਥਿਕ ਤੇ ਆ ਜੰਨੇ ਆ ਗੁਰਕਾ ਸਾਹਿਬ ਦੀ ਬੇਦਬੀ ਹੋਈ ਆ ਥੋੜੇ ਦਿਨ ਪਹਿਲਾਂ ਵਿਅਕਤੀਆਂ ਹੋ ਰਹੀਆਂ ਨੇ ਕਿ ਐਸਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ ਦੁਕਾਨਾਂ ਦੇ ਉੱਤੇ ਗੁਟਕਾ ਸਾਫ ਸ਼ਰੀਆਂ ਵਿਕਰੇ ਨੇ ਕਿ ਉਹ ਤਾਂ ਜਿਹੜਾ ਵਿਅਕਤੀ ਸੀਗਾ ਉਹ ਰਾਮ ਸਰ ਤੋਂ ਲੈ ਕੇ ਆਇਆ ਸੀਗਾ ਸ਼ਿਦਾ ਸਰ ਤੋਂ ਪਰ ਦੁਕਾਨਾਂ ਦੇ ਉੱਤੇ ਵੀ ਗੁਟਕਾ ਸਾਫ ਵਿਕਰੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਕਹਿ ਲੀਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇਦਾਰ ਹੀ ਨਹੀਂ ਤੁਹਾਨੂੰ ਮੈਂ ਇਹ 23 ਸਰੂਪਾਂ ਦਾ ਵੀ ਜ਼ਿਕਰ ਕਰ ਲਈਏ ਚਲੋ ਸਰਦਾਰ ਜੀ ਇੱਕ ਇੱਕ ਕਰਕੇ ਲਾ ਲਓ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਠੀਕ ਹੈ ਜੀ ਇਹ ਠੀਕ ਹੈ ਕੁਝ ਥਾਵਾਂ ਦੇ ਉੱਤੇ ਗੁੜਕਾ ਸਾਹਿਬ ਦਿੰਦੇ ਨੇ ਆਪਣੇ ਧਿਆਨ ਚ ਮੈਨੂੰ ਸਮਾਂ ਤੇ দাও ਨਾ ਠੀਕ ਹੈ ਮੈਂ ਜਦੋਂ ਦਾ ਆਇਆ ਤੁਸੀਂ ਸਾਨੂੰ ਵੀ ਮੇਰੇ ਕੋਲ ਕਿੰਨਾ ਸਮਾਂ ਹਰ ਮਸਲੇ ਤੇ ਮੈਂ ਪਹਿਲ ਕੀਤੀ ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਤੇ ਗੁਰੂ ਦੀ ਬਹੁਤ ਕਿਰਪਾ ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਹ ਗੁਰੂ ਨੇ ਮੈਨੂੰ ਕਿਹਾ ਗੁਰੂ ਨੇ ਕਲਾ ਵਰਤਾਈ ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ ਅੱਜ ਦੀ ਕੌਮ ਇੱਥੇ ਪੂਰਨ ਸ਼ਾਂਤਮਈ ਆਪਣੇ ਸਿਧਾਂਤ ਨੂੰ ਯਾਦ ਕਰ ਗਈ ਆ ਬਹੁਤ ਚੰਗੀ ਗੱਲ ਹੈ ਮੈਂ ਕਹਿੰਨਾ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਬਾਈ ਗੁਰਜੀ ਕਾਫਲ ਤਾਂ ਇਹ ਸੰਦੇਸ਼ ਹੁੰਦਾ ਹੈ ਕਿ ਸਾਡੇ ਅੰਦਰ ਪਿਆ ਕਿਤਾ ਦੀ ਬਤੌਰ ਨਹੀਂ ਨਹੀਂ ਦੇ ਰਹੀ ਹੈ ਜਦ ਤੁਹਾਨੂੰ ਪਰਮ ਪਰਮਲੇਗਾ ਤੁਹਾਨੂੰ ਖਾਪੇਗਾ ਪਰ ਇਹ ਤਾਂ ਸੰਤਾ ਨੇ ਤੁਹਾਨੂੰ ਕਿਹਾ ਪਰਵਾਹ ਨਹੀਂ ਕੀਤਾ ਕਿ ਕਿਹੜਾ ਚਾਹੁੰਦੇ ਪਰਮ ਦੇਖੋ ਧਰਮ ਪਰਵਰਤਨ ਲੈ ਉਸੇ ਕੀ ਕਿਹਾ ਜਾਓ ਕਿ ਜਿਹੜੀ ਧਰਮ ਪਰਵਰਤਨ ਬਹੁਤ ਜ਼ਿਆਦਾ ਵਧ ਰਿਹਾ ਹੈ ਉਹਦੇ ਬਾਰੇ ਧਰਮ ਪਰਵਰਤਨ ਦੀ ਗੱਲ ਕਰਨ ਦੀ ਪਹਿਲੇ ਦਲਦਲ ਕਰ ਲੈਂਦਾ ਸਰਦਾਰ ਸਾਹਿਬ ਜੀ ਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ ਉਹਨਾਂ ਨੂੰ ਥੋੜਾ ਪ੍ਰੇਮ ਨਾਲ ਗੱਲ ਕਰੀਏ ਆਪਾਂ ਨੂੰ ਕੀ ਹੋਇਆ ਮੈਂ ਠੰਡਾ ਵਾਂ ਧਰਮ ਪਰਵਰਤਨ ਜੋ ਹੋ ਰਿਹਾ ਤੁਸੀਂ ਅਜੇ ਜ਼ਿਕਰ ਵੀ ਕੀਤਾ ਅਜੇ ਤੇ ਕੀ ਸੰਦੇਸ਼ ਹੈ ਤੁਹਾਡਾ ਕਿਉਂਕਿ ਇਹ ਬਹੁਤ ਵੱਡਾ ਦੇਖੋ ਜੀ ਧਰਮ ਲਈ ਅਗਲੇ ਜਨਵਾਰਗੇ ਅੱਜ ਜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ। ਪਿਛੇ ਜੇ ਰਿਪੋਰਟ ਆਈ ਮੈਂ ਲਖਨਾਉ ਗਿਆ। ਮੈਂ ਉਹ ਕੁਝ ਬੰਦਿਆਂ ਨਾਲ ਬੈਠਾ ਜਿਹੜੇ ਉੱਤੇ ਕੰਮ ਕਰ ਰਹੇ। 3000 ਤੋਂ ਵੀ ਜ਼ਿਆਦਾ ਗਿਣਤੀ ਆ। ਔਰ ਗੱਲ 2002 ਤੋਂ ਸ਼ੁਰੂ ਹੋਈ ਆ। ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹਿਰਦ ਹੋਣਾ ਚਾਹੀਦਾ। ਆਪਣੇ ਬੰਦਿਆਂ ਨੂੰ ਗਲ ਵਕੜੀ 'ਚ ਲੈਣਾ ਚਾਹੀਦਾ। ਗਲ ਵਕੜੀ 'ਚ ਲੈ ਕੇ ਆਪਾਂ ਨੂੰ ਸਾਰੀ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਨਾ ਜਿਹੜੀ ਆਪਾਂ ਲਹਿਰ ਚਲਾਈ ਖ਼ਬਰ ਹੋਏ ਸਭ ਮਿਲਣਗੇ। ਉਦੇ ਤਹਿਤ ਆਪਾਂ ਇਹ ਸਾਰਾ ਕੁਸ਼ਣ ਜੱਟ ਲਾਂਗੇ ਮੈਨੂੰ ਆਸ ਹੈ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਚਾਪਰੀ ਜਸਪਾਲ ਜੀ ਸਾਹਿਬ ਬੈਂਤੀਆਂ ਜਸਪਾਲ ਜੀ ਸੇਕ ਕੇ ਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੁਭਾਲ ਦੀ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ ਜਿਹਦੇ ਕਰਕੇ ਸਮੱਸਿਆ ਆਈ ਉਹਨਾਂ ਨੂੰ ਕਿਵੇਂ ਕਲਾਵੇ ਚ ਲਾਓਗੇ ਜੀ ਅੱਜ ਦਾ ਦਿਨ ਤੇ ਵਿਧੀ ਲਿਖੀ ਹੈ ਮੈਂ ਕਿੰਨਾ ਜੀ ਇੱਕ ਦਿਨ ਆਊਗਾ ਇਹ ਸਾਰੀਆਂ ਹੀ ਮੇਰੀਆਂ ਜਥੇ ਬੰਦੀਆਂ ਪੰਥ ਦੀਆਂ ਇਹ ਮੈਨੂੰ ਸਰੋਪਾਉ ਦੇਣਗੀਆਂ ਦਸਤਾਰਾਂ ਵੀ ਦੇਣਗੀਆਂ ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ ਮੇਰੇ ਖਿਲਾਫ ਕਿੰਨਾ ਕੁਸ਼ ਕਿਹਾ ਗਿਆ ਪਰ ਮੇਰਾ ਸੁਭਾਅ ਨਹੀਂ ਆ ਮੇਰਾ ਸੁਭਾਅ ਆ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗਿਆਈਆਂ ਤਤ ਜਿੱਦਣ ਗੁਰੂ ਅਮਰਦਾਸ ਪਾਸ਼ਾ ਹੀ ਗੁਰੂ ਦੇ ਸਿੱਖ ਹਨ ਤੇ ਗੁਰੂ ਦੇ ਪੁਰਨਿਆਂ ਤੇ ਚੱਲਾਂਗੇ ਜਿੱਦਣ ਗੁਰੂ ਅਮਰਦਾਸ ਪਾਸ਼ਾ ਗੋੰਦਵਾਲ ਸਾਹਿਬ ਤਖਤ ਤੇ ਹੀ ਗੁਰੂ ਅਮਰਦਾਸ ਜੀ ਤੀਸਰੇ ਪਾਸ਼ਾ ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਉਦੋਂ ਪਾਸ਼ਾ ਗੁਰੂ ਅੰਗਦ ਦੇਵ ਦੀ ਜੋਤੀ ਜੋ ਸਮਾ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਸ਼ਾ ਨੂੰ ਲਤ ਮਾਰੀ ਗੁਰੂ ਸਾਹਿਬ ਥੱਲੇ ਡੇਰੇ ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ ਮੈਂ ਬਜ਼ੁਰਗਾਂ ਤੁਸੀਂ ਨੌਜਵਾਨੋਂ ਮੇਰੇ ਹੱਡ ਸਖਤ ਆ ਤੁਹਾਨੂੰ ਛੱਡ ਲੱਗੀ ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ ਅਹੀਂ ਗੁਰੂ ਦੇ ਸਿੱਖਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ ਅਹੀਂ ਕੌਮ ਇਕੱਠੀ ਕਰਨੀ ਆ ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜਾ ਬਹਿ ਜੀਏ ਗੱਲਬਾਤ ਕਰ ਲਈਏ ਔਰ ਸ਼ੈਨਸ਼ੀਲਤਾ ਰੱਖ ਲਈਏ ਮੈਂ ਫੇਰ ਦਹਰਾਉਣਾ ਇਹ ਸਮੂਚਾ ਪੰਥ ਇੱਕ ਵਾ ਥੋੜੇ ਥੋੜੇ ਹੈਗੇ ਆ ਵਖਰੇਵੇਂ ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ ਇਹ ਮੈਨੂੰ ਆਸ ਹੀ ਨਹੀਂ ਇਹ ਮੈਨੂੰ ਵਿਸ਼ਵਾਸ ਆ ਜਗਵਾਨਾ ਸਾਹਿਬ ਨੂੰ ਮਿਲ ਕੇ ਆਇਆ ਕਿ ਉਹਨਾਂ ਦੀ ਸੋਚ ਹੈ ਕਿ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖਦੇ ਨੇ ਜੀ ਉਹ ਸਿੱਖਾਂ ਲਈ ਜਾਂ ਅਸੀਂ ਕਹ ਲਈਏ ਆਉਣ ਵਾਲੀ ਪੀੜ੍ਹੀ ਵੀ ਕਿ ਚਿੰਤਤ ਨੇ ਥੋੜੇ ਜਿਨੇ ਨਸ਼ੇ ਨੂੰ ਲੈ ਕੇ ਤੁਸੀਂ ਤਾਂ ਮੁਲਾਕਾਤ ਕੀਤੀ ਹੈ ਜੀ ਉਹਨਾਂ ਦੇ ਨਾਲ ਮੈਂ ਨੇ ਇੱਕ ਗੱਲ ਪਾਈ ਬਲਵੰਤ ਸਿੰਘ ਰਾਜਵਾਨੇ ਦੇ ਵੇਖੀ ਉਹ ਚੜ੍ਹਦੀ ਕਲਾ 'ਚ ਬਹੁਤ ਸੀਰਾ ਦਗ-ਦਗ ਕਰਦਾ ਇੰਨੇ ਸਾਲਾਂ ਤੋਂ ਜਹਿਲਤਾ ਨਾਮ ਬਾਣੀ ਦੇ ਰਸੀ ਹੋੜੀ ਬਣੇ ਹੋਏ ਚਿੰਤਤ ਤੇ ਹਰ ਸਿੱਖ ਹੁੰਦਾ ਜੋ ਵੀ ਵਾਰ ਚੱਲਦਾ ਪਰ ਉਹਨਾਂ ਨੂੰ ਵੀ ਇਹ ਵਿਸ਼ਵਾਸ ਆ ਤੇ ਯਕੀਨ ਆ ਗੁਰੂ ਨੇ ਕਲਾ ਵਰਤਾ ਦੇਣੀ ਆ ਅਸੀਂ ਫੇਰ ਗੁਰੂ ਦੇ ਰਸਤੇ ਦੇ ਉੱਤੇ ਚੱਲ ਪੈਣਾ ਗੁਰਮਤਿ ਦੀ ਰੋਸ਼ਨੀ ਚੱਲ ਪੈਣਾ ਔਰ ਆਪਸੀ ਪ੍ਰੇਮ ਪਿਆਰ ਮੁਹੱਬਤ ਪੰਥ ਦੀ ਹੈਗੀ ਆ ਤੇ ਬਣੀ ਰਹਿਣੀ ਬੜੇ ਉੱਚੀ ਦੀ ਕਲਾ ਤੇ ਵਾਹਿਗੁਰੂ ਜੀ ਕਾਬਾ ਵਾਹਿਗੁਰੂ ਜੀ ਕੀ ਫਤਿਹ ਜੀ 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 ਜ ਦੇਖੋ ਅੱਜ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ ਹੈ ਠੀਕ ਹੈ ਜੀ ਧੰਨਵਾਦ ਸ਼ਹੀਦਾਂ ਨੂੰ ਪ੍ਰੇਮ ਮੁਹੱਬਤ ਪਿਆਰ ਨਾਲ ਯਾਦ ਕੀਤਾ ਜਾਂਦਾ ਹੈ ਮੇਰੀ ਅਰਦਾਸ ਤੇ ਵਿੱਚ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ ਪੰਥਕ ਜਜ਼ਬੇ ਦੀ ਕਮੀ ਲੱਗਦੀ ਆ ਪੰਥਕ ਸਪਿਰਟ ਦੀ ਕਮੀ ਆ ਤੇ ਫਿਰ ਤੁਸੀਂ ਗੱਲ ਕਰ ਸਕਦੇ ਹੋ ਇਹ ਸਾਰੇ ਮੈਂ ਤੁਹਾਨੂੰ ਕਹਤਾ ਪ੍ਰਵਾਨ ਕਰਨਗੇ ਕੋਈ ਗੱਲ ਨਹੀਂ ਆਪਾਂ ਚੜ੍ਹਦੀ ਕਲਾ ਵਿੱਚ ਰਹਾਂਗੇ